ਮੈਂ ਇੱਕ ਪੈਰਾ ਓਲੰਪੀਅਨ ਹਾਂ ਤੇ ਏਸ਼ੀਅਨ ਗੇਮ ਮੈਡਲਿਸਟ ਹਾਂ। ਸਰ, ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਇਹ ਪਹਿਲੀ ਸਰਕਾਰ ਆ ਜਿਹਨੇ ਪੈਰਾ ਦੇ ਪਲੇਅਰਾਂ ਨੂੰ ਇੰਨਾ ਉੱਪਰ ਤੱਕ ਚੱਕਿਆ ਆ ਤੇ ਹਰ ਤਰ੍ਹਾਂ ਦੀ ਸਪੋਰਟ ਕੀਤੀ ਹੈ। ਜਦੋਂ ਦੀ ਸਰਕਾਰ ਆਈ ਹੈ ਕਿ ਮੈਨੂੰ ਤੇਈ ਤੋਂ ਚੌਵੀ ਲੱਖ ਰੁਪਈਆ ਤਾਂ ਸਿਰਫ ਤਿਆਰੀ ਕਰਨ ਲਈ ਮਿਲ ਚੁੱਕਿਆ ਹੈ ਹੁਣ ਤੱਕ, ਜੋ ਮੈਨੂੰ ਲੱਗਦਾ ਕਿ ਅੱਜ ਤੱਕ ਕਿਸੇ ਸਰਕਾਰ ਨੇ ਕਿਸੇ ਪਲੇਅਰ ਨੂੰ ਨਹੀਂ ਦਿੱਤਾ ਤਿਆਰੀ ਕਰਨ ਦੇ ਲਈ।
ਕਿਹੜੀ ਗੇਮ ਕਰਦੇ?
ਸਰ, ਮੈਂ ਸ਼ਾਰਟ ਪੁੱਟ ਥਰੋ।
ਸ਼ਾਰਟ।
ਹਾਂਜੀ। ਸਾਡਾ ਇੱਕ ਮਸਲਾ ਸੀ ਜੋ ਕਿ ਜਿੰਨੇ ਵੀ ਸਾਡੇ ਮੁੱਦੇ ਸੀ, ਜਦੋਂ ਦੀ ਸਰਕਾਰ ਆਈ ਹੈ ਸਾਰੇ ਲਾਈਨਵਾਰ ਹੱਲ ਹੋ ਰਹੇ ਨੇ। ਸਾਨੂੰ ਕੈਸ਼ ਪ੍ਰਾਈਜ਼ ਸਾਡਾ ਬਰਾਬਰ ਕਰਤਾ, ਜਿਹੜਾ ਨੈਸ਼ਨਲ ਮੈਡਲ ਤੇ ਸਿਰਫ ਵੀਹ ਹਜ਼ਾਰ ਰੁਪਈਆ ਮਿਲਦਾ ਸੀ, ਜੋ ਕਿ ਹੁਣ ਏਬਲ ਬਾਡੀ ਦੇ ਬਰਾਬਰ ਕਰਤਾ, ਇੱਕ ਲੱਖ ਰੁਪਈਆ ਕਰਤਾ। ਤੇ ਬਾਕੀ ਏਸ਼ੀਅਨ ਗੇਮ ਦੇ ਵਿੱਚ, ਓਲੰਪਿਕਸ ਦੇ ਵਿੱਚ ਸਾਰੇ ਕੈਸ਼ ਪ੍ਰਾਈਜ਼ ਬਰਾਬਰ ਕਰ ਦਿੱਤੇ ਗਏ ਨੇ। ਉਹਦੇ ਲਈ ਵੀ ਤੁਹਾਡਾ ਧੰਨਵਾਦ ਕਰਦੇ ਹਾਂ ਜੀ।
ਸੋ ਹਰ ਇੱਕ ਬੰਦੇ ਦੀ ਅਸੀਂ ਵੈਲਿਊ ਸਮਝਦੇ, ਭਾਵੇਂ ਉਹ ਪਰਮਾਤਮਾ ਵੱਲੋਂ ਹੈਂਡੀਕੈਪਟ ਹੈ ਕੋਈ, ਪਰ ਉਹ ਚ ਪਰਮਾਤਮਾ ਨੇ ਕੋਈ ਕਮੀ ਰੱਖਤੀ ਤਾਂ ਕੋਈ ਗੁਣ ਵੀ ਦਿੱਤਾ ਹੋਊਗਾ ਨਾਲ, ਕੋਈ ਐਕਸਟਰਾ ਗੁਣ ਵੀ ਹੋਊਗਾ ਉਹ ਚ। ਬੜੇ ਬੱਚੇ ਨੇ ਜਿਨ੍ਹਾਂ ਨੇ ਬਹੁਤ ਤਰੱਕੀਆਂ ਕੀਤੀਆਂ, ਜਿਨ੍ਹਾਂ ਨੇ ਪਰਮਾਤਮਾ ਨੇ ਕੋਈ ਹੈਂਡੀਕੈਪ ਨੇ ਜਾਂ ਕਿਸੇ ਪੱਖ ਤੋਂ ਕੋਈ ਕੋਈ ਘਾਟ ਰੱਖੀ, ਉਹਨਾਂ ਨੇ ਉਹਨਾਂ ਨੇ ਉਸ ਘਾਟ ਨੂੰ ਹੀਣਤ ਭਾਵਨਾ ਨਾਲ ਲੈਣ ਦੀ ਬਜਾਏ ਸਗੋਂ ਕਿਹਾ ਕਿ ਮੈਂ ਕਿਉਂ ਨਹੀਂ ਕਰ ਸਕਦਾ, ਮੈਂ ਵੀ ਕਰ ਸਕਦਾ ਕੁਝ। ਬੜੇ ਬੜੇ ਅਹੁਦਿਆਂ ਤੇ ਪਹੁੰਚੇ ਹੋਏ ਨੇ। ਹਾਂ, ਬਸ ਮੌਕਾ ਮਿਲਣਾ ਚਾਹੀਦਾ ਸਮਾਜ ਵੱਲੋਂ ਉਹਨੂੰ, ਕੋਈ ਇਹ ਨਾ ਹੋਵੇ ਕਿ ਯਾਰ ਨਹੀਂ, ਇਹ ਤਾਂ ਇਹ ਤਾਂ ਬਸ ਕੁਦਰਤੀ ਮਾਰ ਦਾ ਸ਼ਿਕਾਰ ਹੈ ਜਾਂ ਪੁਰਾਣੇ ਜਨਮਾਂ ਦਾ ਕੋਈ ਪਾਪ ਹੈ।